ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੀਂ ਵੀਡੀਓ 'ਚ। ਤੇ ਅੱਜ ਆਪਾਂ ਚੱਲੇ ਆਂ ਘਰ ਵਾਸਤੇ grocery ਲੈਣ। ਤੇ ਇਹ ਆਪਣੀ ਵਿਸਕੀ ਆ ਤੇ ਇਹਦੀ ਏਜ ਹੈਗੀ ਆ ਡੇਢ ਸਾਲ ਤੇ ਇਹ ਅੱਜ ਘਰੇ ਰਹੇਗੀ ਤੇ ਮੈਂ ਤੇ ਮੋਮ ਚੱਲੇ ਆ ਘਰ ਵਾਸਤੇ।
ਲੋ ਜੀ, flipkart ਦੇ ਅੰਦਰ
ਇਹ ਆਪਾਂ ਪਹੁੰਚ ਗਏ ਆਪਾਂ ਤੇ ਜਿੱਥੋਂ ਆਪਾਂ ਸ਼ੋਪਿੰਗ ਕਰਨੀ ਹੈ, ਘਰ ਵਾਸਤੇ grocery ਲੈਣੀ ਹੈ। ਤੇ ਇਹ ਮੋਲ ਹੈਗਾ ਸਾਰਾ flipkart ਦਾ। ਤੇ ਇਹ ਦੇਖੋ, ਇੱਥੇ ਹਰ ਇੱਕ ਚੀਜ਼ ਅਵੇਲੇਬਲ ਆ। ਤੇ ਪਹਿਲੇ ਹੀ ਆਪਾਂ ਸਮਾਨ ਰੱਖ ਲਿਆ ਆਪਣੇ ਵਾਸਤੇ। ਆਹ ਡਿਪਾਰਟਮੈਂਟ ਸਾਰੇ ਬਿਸਕੁਟ ਆ, ਦੇਖੋ ਹਰ ਇੱਕ ਬਿਸਕੁਟ ਦਾ ਆਪਣਾ ਇੱਥੇ ਫਲੇਵਰ ਹੈਗਾ ਵਾ, ਆ ਚੈੱਕ ਕਰੋ। ਇਹ ਸਾਰੇ ਬਿਸਕੁਟ ਦਾ ਫਲੇਵਰ ਲੱਗਾ ਇਸ ਰੈਕ ਦੇ ਵਿੱਚ। ਦੇਖੋ ਇਸ ਡਿਪਾਰਟਮੈਂਟ ਦੇ ਵਿੱਚ ਨਾ ਦੇਖੋ ਮੂਵ ਵਗੈਰਾ, ਡੈਟੋਲ, ਤੁਹਾਨੂੰ ਇਹ ਚੀਜ਼ ਮਿਲੇਗੀ ਇਸ ਜਗ੍ਹਾ 'ਚ। ਆਹ ਦੇਖੋ, ਦੇਖੋ ਨੀਚੇ ਪੈਡ ਵਗੈਰਾ ਸਾਰਾ ਕੁਛ ਆ। ਤੇ ਸਾਰੇ ਜਾਣੀ ਕਿ ਹਰ ਇੱਕ ਚੀਜ਼ ਦਾ ਡਿਪਾਰਟਮੈਂਟ ਅਲੱਗ-ਅਲੱਗ ਹੈ ਇੱਥੇ। ਆਹ ਦੇਖੋ, ਇਹ ਆ ਗਈ ਸਾਹਮਣੇ ਫੀਡ ਪੈਡੀਗਰੀ ਦੀ ਡੋਗ ਵਾਸਤੇ। ਆਹ ਦੇਖੋ, ਇਹ ਡਿਪਾਰਟਮੈਂਟ ਦੇਖੋ ਸਾਰਾ ਰਸ ਵਗੈਰਾ, ਸੂਜੀ ਦੇ ਰਸ, ਆਟੇ ਦੇ ਰਸ, ਆਹ ਦੇਖੋ ਸਾਰਾ ਵਾ। ਇਹ ਡਿਪਾਰਟਮੈਂਟ ਪਹਿਲਾਂ ਬੈਸਟ ਪ੍ਰਾਈਜ਼ ਹੁੰਦਾ ਸੀਗਾ ਤੇ ਇਹਨੂੰ ਆਪਣਾ ਓਵਰਟੇਕ ਕਰ ਲਿਆ flipkart ਨੇ। ਤੇ ਆਹ ਦੇਖੋ ਸਾਹਮਣੇ ਮੈਗੀ ਵਗੈਰਾ ਪਈ ਆ, ਹਰ ਇੱਕ ਮੈਗੀ ਆ ਤੇ ਆਟੇ ਲਈ ਮੈਗੀ ਲੈ ਲਓ ਤੁਸੀਂ। ਆਹ ਸਾਹਮਣੇ ਸੌਸ ਵਗੈਰਾ ਹੋ ਗਈ ਆ, ਆਹ ਚੈੱਕ ਕਰੋ, ਕੈਚਅਪ ਵਗੈਰਾ ਲੈ ਲਓ ਸਾਰੀ। ਆ ਦੇਖੋ ਉੱਪਰ ਇੰਨਾ ਕੁ ਸਮਾਨ ਹੈ ਨਾ ਲੋਡ। ਦੇਖੋ ਇਸ ਰੈਕ ਦੇ ਵਿੱਚ ਪਾਣੀ ਪਿਆ ਵਾ ਸਾਰਾ, ਬਿਸਲਰੀ ਦਾ, ਕਿਨਲੀ ਦਾ ਤੇ ਉੱਪਰਲੇ ਹੋਰ ਵੀ ਲੈਵਲ ਦੇ ਪਾਣੀ ਆ ਸਾਰੇ। ਤੇ ਇੱਕ ਪਾਣੀ ਦੀ ਪੇਟੀ ਆਪਾਂ ਲੈ ਲਈ ਇੱਥੋਂ। ਤੇ ਆਹ ਦੇਖੋ ਸਾਹਮਣੇ ਦੇਖੋ, ਆਹ ਡਿਪਾਰਟਮੈਂਟ ਹੈਗਾ ਸਾਰਾ ਮਸਾਲਿਆਂ ਦਾ। ਆਹ ਸਾਹਮਣੇ ਹਲਦੀ ਪਈ ਹੈ, ਦੇਖੋ ਮਿਰਚ, ਦੇਗੀ ਮਿਰਚ, ਨਮਕ ਵਗੈਰਾ, ਗਰਮ ਮਸਾਲੇ। ਆ ਦੇਖੋ ਆਹ ਓਟਸ ਵਗੈਰਾ ਜਿਹੜੇ ਤੁਸੀਂ ਆਪਣਾ ਕਰੰਚੀ ਵਗੈਰਾ ਜੋ ਤੁਸੀਂ ਆਪਣਾ ਦੁੱਧ 'ਚ ਪਾਉਣ ਲਈ ਵਗੈਰਾ, ਇਹ ਉਸ ਚੀਜ਼ਾਂ ਨੇ। ਦੇਖੋ ਆਹ ਦੇਖੋ, ਇਹ flipkart ਦੀ ਆਪਣੀ ਹਲਦੀ ਆ। ਤੇ ਆਹ ਦੇਖੋ ਕੈਚ ਦੀ, ਜਿੱਦਾਂ ਇਹ ਪਹਿਲਾਂ ਨਾ ਹਲਦੀ ਵਗੈਰਾ ਇਹ ਬੈਸਟ ਪ੍ਰਾਈਜ਼ ਦੀ ਆਪਣੀ ਹੁੰਦੀ ਸੀ। ਆਹ ਦੇਖੋ ਸਾਹਮਣੇ ਓਲੀਵ ਆਇਲ ਆ ਗਿਆ ਸਾਰਾ, ਤੇਲ ਵਗੈਰਾ। ਆਹ ਦੇਖੋ, ਆਹ ਦੇਖੋ ਸਾਰੀਆਂ ਆਹ ਆਹ ਦੇਖੋ ਸਾਹਮਣੇ ਜਿੰਨੀ ਸਾਰੀ ਪੈਕਿੰਗ ਹੈ ਨਾ, ਸਾਰੇ ਦੀਵਾਲੀ ਦੇ ਗਿਫਟ ਆ, ਠੀਕ ਹੈ ਨਾ। ਆਹ ਦੇਖੋ, ਆਹ ਜਿਹੜਾ ਤੁਸੀਂ ਕੋਈ ਸਮਾਨ ਲੈਣਾ, ਖੁੱਲ੍ਹਾ ਲੈਣਾ, ਇਹ ਵੀ ਦਾਲਾਂ ਨੇ ਤੇ ਇਹ ਰਾਈਸ ਆ ਵਗੈਰਾ ਹੈ ਨਾ, ਖੰਡ। ਆਹ ਦੇਖੋ ਬਾਸਮਤੀ ਰਾਈਸ ਨਾਈਨਟੀ ਨਾਈਨ ਆ, ਦੇਖੋ ਕਿੰਨੇ ਵਧੀਆ। ਆਹ ਦੇਖੋ ਬਾਸਮਤੀ ਰਾਈਸ ਕਿੰਨੇ ਵਧੀਆ ਨੇ, ਇਹ ਨਾਈਨਟੀ ਨਾਈਨ ਆ, ਨੜਿਨਵੇਂ ਰੁਪਈਏ, ਠੀਕ ਆ। ਇਹ ਦੇਖੋ ਇਹ ਸ਼ਰਬਤੀ ਰਾਈਸ ਆ, ਸਿਕਸਟੀ ਏਟ ਰੁਪੀਸ, ਸਾਢੇ ਅਠਾਹਠ ਰੁਪਈਏ। ਆਹ ਦੇਖੋ ਕਿੰਨੇ ਵਧੀਆ ਵਾ।
ਉਹ ਦੇਖੋ, ਆਪਣੀ ਸ਼ੋਪਿੰਗ ਹੋ ਗਈ ਆ। ਤੇ ਆਹ ਦੇਖੋ, ਤੁਸੀਂ ਫਰੋਜ਼ਨ ਵੀ ਸਾਰਾ ਲੈ ਸਕਦੇ ਹੋ। ਆ ਦੇਖੋ, ਆਹ ਜਿਹੜੀਆਂ ਟਿੱਕੀਆਂ ਵਗੈਰਾ ਸਾਰਾ। ਆਪਾਂ ਕਾਫੀ ਆਪਣੀ ਸ਼ੋਪਿੰਗ ਕਰ ਲਈ ਹੈ ਤੇ ਬਾਕੀ ਜਿਹੜਾ ਸਮਾਨ ਰਹਿ ਗਿਆ ਵਾ। ਆਪਣੀ ਸ਼ੋਪਿੰਗ ਹੋ ਗਈ ਡਨ ਤੇ ਸਾਰਾ ਆਪਣਾ grocery ਦਾ ਆਪਣਾ ਸਮਾਨ ਲੈ ਲਿਆ ਤੇ ਬਿਲਿੰਗ ਹੋ ਰਹੀ ਆ। ਤੇ ਇਹ ਬਿਲਿੰਗ ਕਾਊਂਟਰ ਆ, ਦੇਖੋ ਆਪਣਾ ਸਾਰਾ grocery ਦਾ ਸਮਾਨ ਜਿਹੜਾ ਪੂਰਾ ਡਨ ਹੋ ਗਿਆ ਆਪਣਾ, ਤੇ ਇੱਥੇ ਬਿਲਿੰਗ ਹੋ ਰਹੀ ਆ ਤੇ ਆਪਾਂ ਬਿੱਲ ਕ੍ਰੈਡਿਟ ਕਾਰਡ ਤੋਂ ਪੇ ਕਰ ਰਹੇ ਹਾਂ। ਤੇ ਆਹ ਦੇਖੋ, ਸਾਹਮਣੇ ਅਲੱਗ-ਅਲੱਗ ਆਪਣਾ ਸਾਰੇ ਆਪਣਾ ਸਟੋਰ ਇਹਨਾਂ ਦਾ ਬਣਿਆ ਹੋਇਆ ਵਾ, ਹਰ ਚੀਜ਼ ਅਵੇਲੇਬਲ ਹੈ ਇੱਥੇ। ਤੇ ਹੁਣ ਆਪਾਂ ਗੱਡੀ ਲੈਣ ਜਾ ਰਹੇ ਆਪਣੀ, ਤੇ ਗੱਡੀ 'ਚ ਆਪਾਂ ਸਮਾਨ ਸਾਰਾ ਪੈਕਿੰਗ ਆਪ ਕੀਤਾ ਵਾ ਤੇ ਇੱਥੇ ਸੈਲਫ ਸਰਵਿਸ, ਆਪਣਾ ਸਮਾਨ ਆਪ ਪੈਕ ਕਰਨਾ ਪੈਂਦਾ ਉਰੇ। ਤੇ ਤੁਹਾਨੂੰ ਦਿਖਾਉਂਦੇ ਹਾਂ ਕਿੰਨੇ ਬਕਸੇ 'ਚ ਆਪਣਾ ਸਾਰਾ ਸਮਾਨ ਆਇਆ ਬਾਕਸ ਦੇ ਵਿੱਚ। ਆਹ ਦੇਖੋ, ਸਾਰਾ flipkart ਆ, ਇਹ ਇਹਨਾਂ ਦੀ ਐਡ ਹੋ ਗਈ ਆ। ਦੇਖੋ, flipkart wholesale ਦਾ। ਤੇ ਦੇਖੋ ਜੀ, ਲੋ ਆਪਣੇ ਆ ਤਿੰਨ ਬਕਸੇ ਆ ਗਏ ਜਿਨ੍ਹਾਂ 'ਚ ਆਪਣਾ ਰਾਸ਼ਨ ਆਇਆ ਵਾ ਘਰ ਦਾ। ਤੇ ਚੈੱਕ ਕਰੋ, ਆਹ ਦੇਖੋ, ਆਹ ਪਿੱਛੇ ਪਾਣੀ ਤੇ ਆਪਣਾ ਇਹ ਮਗਰ ਹੀ ਆਪਣਾ ਘਿਓ ਹੋ ਗਿਆ ਤੇ ਆਹ ਸਾਰਾ ਸਮਾਨ ਆਪਣਾ ਮਗਰ ਆ ਗਿਆ, ਓਲੀਵ ਆਇਲ ਆ ਗਿਆ। ਠੀਕ ਆ ਜੀ। ਤੇ ਆ ਰਿਹਾ ਸਾਹਮਣੇ ਤੇ ਆ ਬਾਹਰੋਂ ਤੇ ਆਪਣਾ ਸ਼ੋਪਿੰਗ ਡਨ ਤੇ ਆਪਾਂ ਚੱਲੀਏ ਇੱਥੋਂ। ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰੋ। ਤੇ ਤੇ ਆਪਾਂ ਇੱਕ ਜਲਦੀ ਆਪਾਂ ਇੱਕ ਟੂਰ ਤੇ ਜਾਣ ਵਾਲੇ ਹਾਂ, ਜਾਣੀ ਕਿ ਇੱਕ ਯਾਤਰਾ ਕਰਨੀ ਆਪਾਂ, ਤੇ ਤੁਹਾਨੂੰ ਦੱਸਾਂਗੇ ਜਦੋਂ ਆਪਾਂ ਨਿਕਲਣ ਦੀ ਤਿਆਰੀ ਕਰਾਂਗੇ। ਇੱਕ ਦਿਨ ਤੁਹਾਨੂੰ ਆਪਾਂ ਪਹਿਲਾਂ ਦੱਸ ਦਾਂਗੇ। ਤੇ ਜਲਦੀ ਆਪਾਂ ਨਿਕਲਣ ਵਾਲੇ ਹਾਂ ਤੇ ਥੋੜ੍ਹੇ ਜਿਹੇ ਆਪਣੇ ਕੰਮ ਵਗੈਰਾ ਨਿਪਟਾ ਲਈਏ। ਤੇ ਮੈਂ ਸੋਲੋ ਰਾਈਡ ਕਰਨੀ ਆ ਤੇ ਤੁਹਾਨੂੰ ਦੱਸ ਦੂੰਗਾ ਪਹਿਲਾਂ। ਤੇ ਜੇ ਕਿਸੇ ਨੇ ਜੁਆਇਨ ਕਰਨਾ ਹੋਇਆ ਲੁਧਿਆਣੇ ਤੋਂ ਤਾਂ ਤੁਸੀਂ ਮੈਨੂੰ ਜੁਆਇਨ ਕਰ ਸਕਦੇ ਹੋ ਨਾਲ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ।